ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਟੈਰਿਫ ਵਾਰ, ਟ੍ਰੇਡ ਵਾਰ ਦੇ ਵਿੱਚ ਚਾਈਨਾ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਇੱਕ ਵਾਰੀ ਫਿਰ ਉਹਨਾਂ ਨੇ ਯੂਐਸ ਦੇ ਉਤਪਾਦ ਦੇ ਉੱਤੇ, ਯੂਐਸ ਗੁੱਡਸ ਦੇ ਉੱਤੇ ਆਪਣਾ ਜਿਹੜਾ ਟੈਰਿਫ ਆ, ਟੈਕਸ ਰੇਟ ਆ, ਉਸ ਨੂੰ 84% ਤੋਂ ਵਧਾ ਕੇ 125% ਕਰ ਦਿੱਤਾ। ਨਾਲ ਉਹਨਾਂ ਨੇ ਤੰਜ ਕੱਸਦੇ ਹੋਏ ਕਿਹਾ ਵੀ ਜਿਹੜੇ ਟਰੰਪ ਹੁਣਾਂ ਦੇ ਟੈਰਿਫ ਹਾਈਕ ਆ, ਇਹ ਇੱਕ ਮਜ਼ਾਕ ਆ, ਇਹ ਜੋਕ ਚੱਲ ਰਿਹਾ ਹੈਗਾ ਆ। ਸੋ ਲਗਾਤਾਰ ਇਹ ਦੋਨੋਂ ਮੁਲਕ ਆਪਸ ਦੇ ਵਿੱਚ ਟ੍ਰੇਡ ਵਾਰ ਦੇ ਵਿੱਚ, ਟੈਰਿਫਸ ਦੇ ਵਿੱਚ ਇੱਕ ਦੂਜੇ ਨੂੰ ਜਿਹੜਾ ਉਹ ਚੋਟ ਲਾ ਰਹੇ ਆ। ਦੁਨੀਆ ਦੀ ਨੰਬਰ 1 ਤੇ ਨੰਬਰ 2 ਇਕਨੋਮੀ ਉਹ ਇਸ ਟਾਈਮ ਟੈਰਿਫ ਜਿਹੜਾ ਉਹ ਖੇਲ ਰਹੀ ਆ। ਟਰੰਪ ਹੁਣਾਂ ਨੇ ਪਿਛਲੇ 2 ਅਪ੍ਰੈਲ ਨੂੰ ਐਲਾਨ ਕੀਤੇ ਸੀਗੇ ਰੈਸੀਪ੍ਰੋਕਲ ਟੈਰਿਫਸ, ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਉੱਤੇ ਜਿਹੜੇ ਟੈਰਿਫ ਆ ਉਹ ਲਗਾਏ ਜਾਣੇ ਸੀਗੇ ਜਿੰਨੇ ਜਿੰਨੇ ਅਮਰੀਕਾ ਦੇ ਉਤਪਾਦ ਦੇ ਉੱਤੇ ਲੱਗ ਰਿਹਾ ਸੀਗਾ। ਪਰ ਦੇਖਿਆ ਗਿਆ ਵੀ ਬਾਅਦ ਚ ਇਵੈਂਚੁਅਲੀ 2 ਦਿਨ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਉਹ ਬਾਕੀ ਦੁਨੀਆ ਦੇ ਉੱਤੇ ਜਿਹੜੇ ਟੈਰਿਫਸ ਆ ਉਹਨਾਂ ਨੂੰ 90 ਦਿਨ ਦੇ ਲਈ ਪੌਜ਼ ਕਰ ਦਿੱਤਾ ਸੀ, ਪਰ ਚਾਈਨਾ ਦੇ ਉੱਤੇ ਜਿਹੜੇ ਟੈਰਿਫਸ ਆ ਉਹਨਾਂ ਨੂੰ ਬਰਕਰਾਰ ਰੱਖਿਆ ਸੀ। ਇੱਕ ਦੂਜੇ ਦੇ ਉੱਤੇ ਦੋ ਤਿੰਨ ਵਾਰੀ ਇਹ ਟੈਰਿਫ ਜਿਹੜੇ ਉਹ ਵਧਾ ਚੁੱਕੇ ਆ ਤੇ ਅਮਰੀਕਾ ਹੁਣ ਚਾਈਨਾ ਦੇ ਉਤਪਾਦ ਦੇ ਉੱਤੇ 145% ਟੈਰਿਫ ਜਿਹੜਾ ਉਹ ਲਗਾ ਰਿਹਾ ਹੈਗਾ ਆ, ਟੈਕਸ ਜਿਹੜਾ ਉਹ ਲਗਾ ਰਿਹਾ ਆ। ਉਧਰ ਦੱਸਦੇ ਜਾਈਏ, ਹੁਣ ਚਾਈਨਾ ਨੇ ਉਹੀ ਟੈਰਿਫ ਜਿਹੜਾ ਪਹਿਲਾਂ 84 ਸੀਗਾ, ਉਸ ਨੂੰ ਹੁਣ 125% ਕਰ ਦਿੱਤਾ ਆ। ਹੁਣ ਇਹ ਦੇਖਣਾ ਹੋਊਗਾ ਵੀ ਰਾਸ਼ਟਰਪਤੀ ਟਰੰਪ ਇਸ ਦੇ ਉਲਟ ਕੀ ਕਾਰਵਾਈ ਕਰਦੇ ਆ, ਕੀ ਟੈਰਿਫ ਨੂੰ ਵਧਾ ਕੇ ਇਹ ਹੁਣ 150 ਜਾਂ 200% ਤੱਕ ਲੈ ਕੇ ਜਾਂਦੇ ਆ। ਇਹ ਦੇਖਣ ਵਾਲੀ ਜਿਹੜੀ ਗੱਲ ਜਿਹੜੀ ਹੋ ਰਹੇਗੀ। ਚਾਈਨਾ ਦੀ ਫੋਰਨ ਮਿਨਿਸਟਰੀ ਨੇ ਸਟੇਟਮੈਂਟ ਜਾਰੀ ਕਰਦੇ ਹੋਏ ਕਿਹਾ ਵੀ ਜਿਹੜਾ ਯੂਐਸ ਦੇ ਵੱਲੋਂ ਲਗਾਤਾਰ ਐਕਸੈਸਿਵਲੀ ਹਾਈ ਟੈਰਿਫਸ ਚਾਈਨਾ ਦੇ ਉੱਤੇ ਜੋ ਲਗਾਏ ਜਾ ਰਹੇ ਆ, ਉਹ ਕਹਿੰਦੇ ਵੀ ਸੀਰੀਅਸਲੀ ਵਾਇਲੇਟ ਕਰ ਰਿਹਾ ਆ ਇੰਟਰਨੈਸ਼ਨਲ ਇਕਨੋਮਿਕ ਤੇ ਟ੍ਰੇਡ ਰੂਲਸ ਨੂੰ, ਤੇ ਕਹਿੰਦੇ ਵੀ ਇਹ runs counter to basic economic principle ਤੇ ਕਾਮਨ ਸੈਂਸ ਦੇ ਕਹਿੰਦੇ ਵੀ ਉਲਟਾ। ਕਹਿੰਦੇ ਵੀ ਯੂਨੀਲੈਟਰਲੀ ਅਮਰੀਕਾ ਇਸ ਟਾਈਮ ਬੁਲਿੰਗ ਤੇ ਕੋਅਰਜਨ ਆ ਜਿਹੜੀ ਉਹ ਕਰ ਰਿਹਾ ਆ। ਉਹ ਚਾਈਨਾ ਵਾਲੇ ਵੀ ਕੋਈ ਦੁੱਧ ਦੇ ਧੋਤੇ ਨਹੀਂ ਹੈਗੇ, ਇਹ ਵੀ ਦੁਨੀਆ ਦੇ ਵਿੱਚ ਥਾਂ ਥਾਂ ਦੇ ਉੱਤੇ ਆਪਣੀ ਇਨਵੈਸਟਮੈਂਟ ਜਿਹੜੀ ਉਹ ਲੈ ਕੇ ਜਾ ਕੇ ਉਹਨਾਂ ਮੁਲਕਾਂ ਨੂੰ ਆਪਣੇ ਇੱਕ ਹਿਸਾਬ ਨਾਲ ਲੱਤ ਥੱਲੋਂ ਦੀ ਲੰਘਾਉਣ ਵਾਲੀ ਗੱਲ ਕਰਦੇ ਆ। ਤੇ ਉਸ ਦੇ ਨਾਲ ਨਾਲ ਜਿਸ ਤਰੀਕੇ ਦੇ ਨਾਲ ਮੈਨੂਫੈਕਚਰਿੰਗ ਪ੍ਰੈਕਟਿਸਿਸ ਉਹਨਾਂ ਦੀਆਂ ਆ, ਦੁਨੀਆ ਦੇ ਮੁਲਕਾਂ ਦੇ ਆਪਣੇ ਜਿਹੜੇ ਮੈਨੂਫੈਕਚਰਿੰਗ ਹੱਬ ਆ, ਉਹਨਾਂ ਨੂੰ ਇਹਨਾਂ ਨੇ ਜਿਹੜਾ ਉਹ ਤਬਾਹ ਕਰ ਦਿੱਤਾ ਹੈਗਾ ਆ। ਸੋ ਟਿਟ ਫਾਰ ਟੈਟ ਟੈਰਿਫਸ ਦੇ ਦੌਰ ਦੇ ਵਿੱਚ ਚਾਈਨਾ ਨੇ ਹੁਣ ਇਹ ਅਗਲਾ ਕਦਮ ਜਿਹੜਾ ਉਹ ਚੁੱਕ ਲਿਆ ਹੈਗਾ ਆ। ਇਹ ਕਿੰਨੇ ਕੁ ਸਮੇਂ ਲਈ ਇਦਾਂ ਹੀ ਜਿਹੜਾ ਚੱਲਦਾ ਰਹਿ ਸਕੇਗਾ, ਇਹ ਅਜੇ ਕਿਸੇ ਦੇ ਕੋਲ ਵੀ ਇਸ ਦਾ ਕੋਈ ਜਵਾਬ ਨਹੀਂ ਆ। ਅੱਜ ਟਰੰਪ ਹੋਣਾਂ ਦਾ ਉੱਤੇ ਨਜ਼ਰ ਰਹੇਗੀ ਵੀ ਚਾਈਨਾ ਦੇ ਦੁਆਰਾ ਵਧਾਏ ਗਏ ਇਹਨਾਂ ਟੈਰਿਫਸ ਦੇ ਜਵਾਬ ਦੇ ਵਿੱਚ ਉਹ ਕਿਸ ਤਰੀਕੇ ਦੇ ਨਾਲ ਟੈਰਿਫ ਅੱਗੇ ਵਧਾਉਂਦੇ ਨੇ। ਉੱਦਾਂ ਦੱਸਦੇ ਜਾਈਏ, ਚਾਈਨਾ ਅਮਰੀਕਾ ਦਾ ਤੀਜਾ ਸਭ ਤੋਂ ਵੱਡਾ ਬਾਇਰ ਹੈਗਾ ਆ ਯੂਐਸ ਗੁੱਡਸ ਦਾ। ਚਾਈਨਾ ਨੇ ਪਿਛਲੇ ਸਾਲ 150 ਬਿਲੀਅਨ ਡਾਲਰ ਦਾ ਜਿਹੜਾ ਸਮਾਨ ਆ ਜੋ ਅਮਰੀਕਾ ਤੋਂ ਬਣਿਆ ਸੀ, ਉਸ ਨੂੰ ਖਰੀਦਿਆ ਹੈਗਾ ਆ। ਕੈਨੇਡਾ, ਮੈਕਸੀਕੋ ਨੰਬਰ 1 ਤੇ ਨੰਬਰ 2 ਦੇ ਉੱਤੇ ਰਿਸਪੈਕਟਿਵਲੀ ਜਿਹੜੇ ਉਹ ਆਉਂਦੇ ਆ, ਜਿੱਥੇ ਕੈਨੇਡਾ 350 ਮਿਲੀਅਨ ਤੇ, ਸੌਰੀ, 350 ਬਿਲੀਅਨ ਤੇ ਜਿਹੜਾ ਮੈਕਸੀਕੋ ਆ 325 ਬਿਲੀਅਨ ਡਾਲਰ ਦਾ ਜਿਹੜਾ ਸਮਾਨ ਆ ਉਹ ਅਮਰੀਕਾ ਤੋਂ ਖਰੀਦਦਾ ਹੈਗਾ ਆ। ਸੋ ਇੱਕ ਜਿਹੜੀ ਚੀਜ਼ ਨਾਲ ਦੇ ਨਾਲ ਚਾਈਨਾ ਵਾਲੇ ਹੁਣ ਜਵਾਬੀ ਕਾਰਵਾਈ ਕਰਦੇ ਹੋਏ ਉਹ ਅੱਗੇ ਅਗਲੇ ਕਦਮ ਜਿਹੜੇ ਉਹ ਇਸ ਗੱਲ 'ਚ ਵਧਾ ਰਹੇ ਆ। ਕਈ ਅਮਰੀਕਾ ਦੀਆਂ ਕੰਪਨੀਆਂ ਉਹਨਾਂ ਨੇ ਬੈਨ ਕਰ ਦਿੱਤੀਆਂ, ਬਲੈਕ ਲਿਸਟ ਕਰ ਦਿੱਤੀਆਂ ਤੇ ਇਨਫੈਕਟ ਬੇਜਿੰਗ ਵਾਲਿਆਂ ਨੇ ਹਾਲੀਵੁੱਡ ਦੇ ਉੱਤੇ ਵੀ ਨਿਸ਼ਾਨਾ ਸਾਧ ਲਿਆ। ਉਹਨਾਂ ਨੇ ਕਹਿੰਦੇ ਵੀ ਹਾਲੀਵੁੱਡ ਦੀਆਂ ਜਿਹੜੀਆਂ ਮੂਵੀਜ਼ ਚਾਈਨਾ 'ਚ ਰਿਲੀਜ਼ ਹੋਣੀਆਂ ਸੀ, ਉਹਨਾਂ ਦੇ ਉੱਤੇ ਰਿਸਟ੍ਰਿਕਸ਼ਨਸ ਜਿਹੜੀਆਂ ਉਹ ਲਾ ਦਿੱਤੀ ਹੈਗੀ ਆ, ਕਹਿੰਦੇ ਵੀ ਟਰੰਪ ਹੋਣਾਂ ਦੇ ਟੈਰਿਫ ਇਨਕਰੀਜ਼ ਆ ਉਸ ਤੋਂ ਬਾਅਦ ਦੇ ਵਿੱਚ। ਇਸ ਤੋਂ ਪਹਿਲਾਂ ਚਾਈਨਾ ਨੇ ਅਮਰੀਕਾ ਦੀ ਜਿਹੜੀ ਸਰਵਿਸ ਐਕਸਪੋਰਟਸ ਆ ਉਸ ਦੇ ਉੱਤੇ ਵੀ ਨਿਸ਼ਾਨਾ ਜਿਹੜਾ ਉਹ ਲਾਇਆ ਸੀ। ਆਪਣੇ ਜਿਹੜੇ ਸਿਟੀਜ਼ਨਸ ਨੂੰ ਉਹ ਅਮਰੀਕਾ ਦੇ ਵਿੱਚ ਨਾ ਟਰੈਵਲ ਕਰਨ ਦੀ ਹਦਾਇਤ ਦੇ ਰਹੇ ਸੀ ਜਾਂ ਟਰੈਵਲ ਐਡਵਾਈਜ਼ਰੀਜ਼ ਉਹਨਾਂ ਨੇ ਜਾਰੀ ਜਿਹੜੀਆਂ ਉਹ ਕੀਤੀਆਂ ਸੀ। ਹੁਣ ਦੋਨਾਂ ਹੀ ਮੁਲਕਾਂ ਨੇ ਦੁਬਾਰਾ ਇੱਕ ਦੂਜੇ ਦੇ ਉਤਪਾਦ ਦੇ ਉੱਤੇ 100-100% ਤੋਂ ਉੱਤੇ ਜ਼ਿਆਦਾ ਜਿਹੜਾ ਟੈਰਿਫ ਆ, ਟੈਕਸ ਆ, ਉਹ ਲੱਗਣਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਆ। ਸੋ ਇਹ ਕਹਿੰਦੇ ਵੀ ਟੂ ਵੇ ਜਿਹੜਾ ਟ੍ਰੇਡ ਆ ਉਸ ਦੇ ਉੱਤੇ ਬਹੁਤ ਵੱਡਾ ਜਿਹੜਾ ਇਸ ਦੇ ਨਾਲ ਅਸਰ ਪਊਗਾ। ਹਰਜੋਤ ਸਿੰਘ ਜੀ, ਛੋਟੇ ਬਿਜ਼ਨੈਸਸ ਦਾ ਕਾਫੀ ਜ਼ਿਆਦਾ ਇਸ ਦੇ ਵਿੱਚ ਓਵਰਆਲ ਭੱਠਾ ਕਹਿ ਸਕਦੇ ਆ ਵੀ ਬਹਿ ਸਕਦਾ ਹੈ, ਕਿਤੇ ਅੰਡਰ ਹੀ ਨਾ ਚਲੇ ਜਾਣ। ਇਹ ਇੱਕ ਵੱਡੀ ਜਿਹੜੀ ਪ੍ਰੋਬਲਮ ਆ। ਬਹੁਤ ਸਾਰਾ ਸਮਾਨ ਚਾਈਨਾ ਤੋਂ ਬਣ ਕੇ ਆਉਂਦਾ ਸੀ ਜਾਂ ਬਹੁਤ ਸਾਰੇ ਕਿਸਾਨਾਂ ਦਾ ਸਮਾਨ ਵੀ ਚੀਨ ਨੂੰ ਜਿਹੜਾ ਉਹ ਜਾਂਦਾ ਸੀਗਾ। ਸੋ ਹੁਣ ਨਵੇਂ ਜਿਹੜੇ ਟ੍ਰੇਡਿੰਗ ਪਾਰਟਨਰਸ ਆ ਦੋਨਾਂ ਹੀ ਮੁਲਕਾਂ ਨੂੰ ਲੱਭਣ ਵੱਲ ਨੂੰ ਜਾਂ ਇਹਨਾਂ ਕੰਪਨੀਆਂ ਨੂੰ ਲੱਭਣ ਵੱਲ ਨੂੰ ਜਿਹੜਾ ਉਹ ਕਦਮ ਚੱਕਣੇ ਪੈਣਗੇ ਤੇ ਕੋਈ ਸੌਖਾ ਕੰਮ ਨਹੀਂ ਹੁੰਦਾ। ਲੰਮਾ ਸਮਾਂ ਜਿਹੜਾ, ਲੰਮਾ ਵਕਤ ਜਿਹੜਾ ਆ ਉਹ ਪਾਰਟਨਰਸ ਲੱਭ ਕੇ ਲੱਗਣ ਨੂੰ ਲੱਗ ਜਾਂਦਾ ਆ ਤੇ ਇਹ ਵੀ ਨਹੀਂ ਪਤਾ ਨਾ ਵੀ ਕੱਲ ਨੂੰ ਫੇਰ ਦੁਬਾਰਾ ਕਿੱਥੇ ਕੀ ਜਿਹੜਾ ਉਹ ਕੁਛ ਹੋ ਜਾਵੇ।
ਆਪਾਂ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਵੀ ਇੰਪੋਰਟੈਂਟ ਖਬਰਾਂ ਕਰਨੀਆਂ, ਪਰ ਇਹਦੇ ਵਿੱਚ ਹੀ ਐਡ ਕਰਦੇ ਜਾਈਏ ਤਾਂ ਰੋਇਟਰਸ ਦੇ ਮੁਤਾਬਕ ਹੁਣ 125% ਚਾਈਨਾ ਵਾਲਿਆਂ ਨੇ ਟੈਰਿਫ ਲਾਇਆ ਹੈ ਅਮਰੀਕਾ ਦੀਆਂ ਚੀਜ਼ਾਂ ਤੇ, ਤੇ 145% ਅਮਰੀਕਾ ਵਾਲਿਆਂ ਨੇ ਲਾਇਆ ਆ ਚਾਈਨਾ ਦੀਆਂ ਚੀਜ਼ਾਂ ਦੇ ਉੱਤੇ। ਸੋ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ ਵੀ ਹਾਲੀਵੁੱਡ ਦੀਆਂ ਫਿਲਮਾਂ ਦੇ ਉੱਤੇ ਵੀ ਉਹਨਾਂ ਨੇ ਜਿਹੜਾ ਆ ਰੀਸਟ੍ਰਿਕਟ ਕਰਤਾ ਉਹਨਾਂ ਨੂੰ, ਉਹ ਉੱਥੇ ਕਹਿੰਦੇ ਲੈ ਕੇ ਨਹੀਂ ਜਾਣੀਆਂ ਹੈਗੀਆਂ। ਤੇ ਇਸ ਤੋਂ ਬਿਨਾਂ 14 ਦੇ ਕਰੀਬ ਕੰਪਨੀਆਂ ਦੇ ਉੱਤੇ ਬੈਨ ਲਾਇਆ ਹੈਗਾ। ਬਹੁਤ ਸਾਰੀਆਂ ਜਿਹੜੀਆਂ ਮੈਟਲਸ ਤੇ ਹੋਰ ਮਟੀਰੀਅਲ ਅਮਰੀਕਾ ਆਉਂਦਾ ਹੈਗਾ, ਉਹਨਾਂ ਨੇ ਭੇਜਣੀਆਂ ਉਹ ਬੰਦ ਕਰ ਦਿੱਤੀਆਂ ਹੈਗੀਆਂ। ਸੋ ਚਾਈਨਾ ਵਾਲੇ ਤਾਂ ਇਹ ਕਹਿ ਰਹੇ ਆ ਵੀ ਅਮਰੀਕਾ ਵਾਲੇ ਜਿਹੜੇ ਆ ਇੱਕ ਤਰ੍ਹਾਂ ਦੇ ਨਾਲ ਜੋਕ ਕਰ ਰਹੇ ਆ, ਪਰ ਦੂਸਰੇ ਪਾਸੇ ਉਹ ਆਪਣਾ ਅਲਾਇੰਸ ਵੀ ਬਣਾ ਰਹੇ ਹੈਗੇ ਆ। Spanish Prime Minister Pedro Sanchez ਹੋਣਾਂ ਦੇ ਨਾਲ ਪ੍ਰੈਜ਼ੀਡੈਂਟ ਜ਼ੀ ਜਿਨਪਿੰਗ ਦੀ ਗੱਲਬਾਤ ਹੋਈ ਹੈਗੀ ਆ। ਯੂਰਪੀਅਨ ਯੂਨੀਅਨ ਨੂੰ ਉਹਨਾਂ ਨੇ ਕਿਹਾ ਵੀ ਤੁਹਾਨੂੰ ਜਿਹੜੀ ਇੰਟਰਨੈਸ਼ਨਲ ਤੁਹਾਡੀ ਰਿਸਪੌਂਸਿਬਿਲਟੀ ਆ, ਉਹ ਪੂਰੀ ਕਰਨੀ ਚਾਹੀਦੀ ਆ। ਸਾਊਥ ਈਸਟ ਏਸ਼ੀਆ ਦੇ ਵਿੱਚ ਉਹ 3 ਦਿਨਾਂ ਦਾ ਟੂਰ ਕਰਨ ਜਾ ਰਿਹਾ ਚਾਈਨਾ ਦਾ ਜਿਹੜਾ ਪ੍ਰੈਜ਼ੀਡੈਂਟ ਜ਼ੀ ਜਿਨਪਿੰਗ ਹੈਗਾ ਆ। ਇੰਡੀਆ ਵਾਲਿਆਂ ਨੂੰ ਉਹਨਾਂ ਨੇ ਕਿਹਾ ਸੀ, ਪਰ ਇੰਡੀਆ ਵਾਲੇ ਚੁੱਪ ਚਪੀਤੇ ਜਿਹੜੇ ਬੈਠੇ ਰਹੇ ਹੈਗੇ ਆ। ਵੀਅਤਨਾਮ, ਮਲੇਸ਼ੀਆ, ਕੰਬੋਡੀਆ, ਇਹ ਸਾਰੇ ਜਿਹੜੇ ਉਹਨਾਂ ਦੇ ਕਾਊਂਟਰ ਪਾਰਟਸ ਆ, ਉਹਨਾਂ ਦੇ ਨਾਲ ਉਹ ਗੱਲਬਾਤ ਕਰਨ ਜਾ ਰਹੇ ਹੈਗੇ ਆ। ਸੋ ਚਾਈਨਾ ਤੇ ਅਮਰੀਕਾ ਦੀ ਜਿਹੜੀ ਟੈਰਿਫ ਦੀ ਲੜਾਈ ਆ, ਉਹ ਹੁਣ ਬਹੁਤ ਤੇਜ਼ ਆ, ਜਿਹਦੇ ਨਾਲ ਅਮਰੀਕਾ ਦੇ ਵਿੱਚ ਜਿਹੜਾ ਸਟਾਕ ਮਾਰਕੀਟ ਦੇ ਉੱਤੇ ਵੀ, ਇਕੋਨਮੀ ਦੇ ਉੱਤੇ ਵੀ ਕਾਫੀ ਵੱਡਾ ਜਿਹੜਾ ਅਸਰ ਆ, ਉਹ ਪੈਣ ਜਾ ਰਿਹਾ ਹੈਗਾ। ਤੇ ਇਹ ਸਾਰੇ ਕਾਸੇ ਨੂੰ ਦੇਖਦੇ ਹੋਏ ਜਿਹੜਾ US ਦਾ ਕੰਜ਼ਿਊਮਰ ਸੈਂਟੀਮੈਂਟ ਹੈਗਾ ਆ, ਉਹ ਬਹੁਤ ਲੋ ਗਿਆ। ਕਹਿੰਦੇ ਵੀ ਲੋਐਸਟ ਲੈਵਲ ਆ 1952 ਤੋਂ ਬਾਅਦ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ, ਕਹਿੰਦੇ ਵੀ 11% ਕੰਜ਼ਿਊਮਰ ਦਾ ਸੈਂਟੀਮੈਂਟ ਡਾਊਨ ਗਿਆ। ਇਹ ਅੱਜ CNN report ਕਰ ਰਿਹਾ ਤੇ ਇਹਦੀ ਰੀਡਿੰਗ ਜੋ ਆ ਉਹ 50.8 ਦੱਸੀ ਗਈ ਹੈ ਯੂਨੀਵਰਸਿਟੀ ਆਫ ਮਿਸ਼ੀਗਨ ਦੇ ਵੱਲੋਂ। ਉਹਨਾਂ ਨੇ ਸਵੇਰੇ ਹੀ ਅੱਜ ਇਹ ਡਾਟਾ ਆ ਉਹ ਰਿਲੀਜ਼ ਕੀਤਾ ਆ। Second lowest reading records going back to 1952। ਕਹਿੰਦੇ ਭਈ April the reading lower than anything seen during Great Recession। ਜਦੋਂ ਗ੍ਰੇਟ ਰਿਸੈਸ਼ਨ ਆਇਆ ਸੀ, ਉਹਦੇ ਨਾਲੋਂ ਵੀ ਇਹ ਲੋਅਰ ਦੇਖੀ ਗਈ ਹੈਗੀ ਆ। ਸੋ ਲੋਕਾਂ ਨੂੰ ਪਤਾ ਨਹੀਂ ਚੱਲ ਰਿਹਾ ਵੀ ਸਮਾਨ ਖਰੀਦੀਏ, ਨਾ ਖਰੀਦੀਏ, ਕੀ ਕੀਤਾ ਜਾਵੇ। ਬਹੁਤ ਸਾਰੇ ਜਿਹੜੇ ਬਿਜ਼ਨੈਸਸ ਆ, ਸਟੋਰ ਆ, ਉਹਨਾਂ ਨੇ ਆਲਰੇਡੀ ਆਪਣੇ, ਹਜੇ ਟੈਰਿਫ ਤਾਂ ਟਰੰਪ ਹੋਣਾਂ ਨੇ 90 ਡੇਜ਼ ਲਈ ਅੱਗੇ ਕਰਤੇ ਆ, ਪਰ ਸਟੋਰਾਂ ਨੇ ਆਲਰੇਡੀ ਕਈਆਂ ਨੇ ਜਿਹੜਾ ਸਮਾਨ ਆ ਉਹ ਕਾਫੀ ਮਹਿੰਗਾ ਕਰ ਦਿੱਤਾ ਹੋਗਾ। ਸੋ ਸੈਂਟੀਮੈਂਟ ਤੇ ਸਪੈਂਡਿੰਗ ਦੇ ਵਿੱਚ ਕਹਿੰਦੇ ਵੀ ਬਹੁਤ ਸਾਰਾ ਜਿਹੜਾ ਲੋਕਾਂ ਦਾ ਰਿਲੇਸ਼ਨ ਹੁੰਦਾ ਹੈ ਵੀ ਕਿਸ ਤਰ੍ਹਾਂ ਤੁਸੀਂ ਸਮਾਨ ਖਰੀਦਣਾ ਹੈਗਾ। ਤੇ ਫੈਡ ਵੀ ਬਹੁਤ ਚਿੰਤਾ ਦੇ ਵਿੱਚ ਹੈਗਾ, ਕੀ ਕੁਝ ਵਾਪਰੂਗਾ। ਇੰਟਰਸਟ ਰੇਟ ਨੂੰ ਲੈ ਕੇ ਹਜੇ ਤੱਕ ਉਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ, ਪਰ ਇੰਟਰਸਟ ਰੇਟ ਲੋਅਰ ਆ, ਸੋ ਕਾਫੀ ਲੋਕ ਜੋ ਆ ਉਹਨਾਂ ਨੇ ਰੀਫਾਈਨਾਂਸ ਕਰਨਾ ਵੀ ਜੋ ਸ਼ੁਰੂ ਕਰ ਦਿੱਤਾ ਹੈਗਾ।
ਜੀ ਬਿਲਕੁਲ। ਆਲਦੋ ਚਾਈਨਾ ਨੇ ਜਿਹੜੇ, ਹਰਜੋਤ ਸਿੰਘ ਜੀ, ਟੈਰਿਫ ਅਮਰੀਕਾ ਦੇ ਉਤਪਾਦ ਦੇ ਉੱਤੇ ਵਧਾਏ ਆ, ਪਰ ਅੱਜ ਮਾਰਕੀਟ ਦੀ ਸ਼ੁਰੂਆਤ ਥੋੜੀ ਪੋਜ਼ਿਟਿਵ ਰਹੀ ਆ। ਅੱਜ ਉਹ ਹਰੇ ਦੇ ਵਿੱਚ ਜਾ ਰਹੀ ਹੈ। ਇਸ ਮੌਕੇ ਜਦ ਤੁਹਾਡੇ ਨਾਲ ਗੱਲ ਕਰ ਰਹੇ ਆ, ਅੱਧੇ ਪਰਸੈਂਟ ਤੋਂ ਵੱਧ ਜਿਹੜੀਆਂ ਤਿੰਨੋਂ ਹੀ ਮਾਰਕੀਟਸ ਆ, ਡਾਓ ਜੋਨ, S&P 500 ਤੇ ਨੈਸਡੈਕ, ਇਹ ਸਾਰੀਆਂ ਜਿਹੜੀਆਂ ਅੱਧੇ ਪਰਸੈਂਟ ਤੋਂ ਪੌਣੇ ਪਰਸੈਂਟ ਤੱਕ ਉੱਤੇ ਜਿਹੜੀਆਂ ਉਹ ਜਾ ਰਹੀਆਂ। ਉਧਰ US treasury ਦੇ ਜਿਹੜੀ ਯੀਲਡ ਆ, ਉਹ ਲਗਾਤਾਰ ਰਾਈਜ਼ ਜਿਹੜੀ ਉਹ ਹੋ ਰਹੀ ਆ। ਸਟਾਕ ਮਾਰਕੀਟ ਓਵਰਆਲ ਜਿਹੜੀ ਹੈ, ਕਹਿੰਦੇ ਵੀ ਪਿਛਲੇ ਕਈ ਚਿਰਾਂ ਦੇ ਵਿੱਚ ਵੀਕਨੈਸ ਜਿਹੜੀ ਉਹ ਦਿਖਾ ਰਹੀ ਆ। ਯੂਐਸ ਦੇ ਜਿਹੜੇ ਕੰਜ਼ਿਊਮਰ ਦਾ ਸੈਂਟੀਮੈਂਟ ਆ, ਉਹ ਲਗਾਤਾਰ ਜਿੱਦਾਂ ਤੁਸੀਂ ਦੱਸਿਆ ਵੀ ਥੱਲੇ ਵੱਲ ਨੂੰ ਆ ਜਿਹੜਾ ਉਹ ਜਾ ਰਿਹਾ ਹੈ, ਨੀਵੇਂ ਪੱਧਰ ਦੇ ਉੱਤੇ ਚੱਲ ਰਿਹਾ। ਕਹਿੰਦੇ ਵੀ 3 ਈਅਰ ਲੋ ਦੇ ਉੱਤੇ ਆ, ਜਿੱਥੇ ਲੋਕਾਂ ਨੂੰ ਇਸ ਮੌਕੇ ਇਨਫਲੇਸ਼ਨ ਦੀ ਜਿਹੜੀ ਚਿੰਤਾ ਆ ਉਹ ਕਹਿੰਦੇ ਸਤਾ ਰਹੀ ਆ। ਨਵੇਂ ਆਏ ਜਿਹੜੇ ਸਰਵੇਸ ਦੇ ਮੁਤਾਬਕ ਇਨਫਲੇਸ਼ਨ ਦੀ ਜਿਹੜੀ ਚਿੰਤਾ ਕਹਿੰਦੇ ਵੀ ਹਾਈਐਸਟ ਆ 1981 ਤੋਂ ਬਾਅਦ ਦੇ ਵਿੱਚ। ਇਹ ਟਰੰਪ ਟੈਰਿਫ ਦੀਆਂ ਅਨਾਉਂਸਮੈਂਟਸ ਤੋਂ ਬਾਅਦ ਦੇ ਵਿੱਚ ਜੋ ਲੋਕਾਂ ਨੇ ਇਹ ਆਖਿਆ ਸੀ। ਇਹ ਪਹਿਲਾਂ ਜਿਹੜਾ ਆ ਹਰਜੋਤ ਸਿੰਘ ਜੀ, ਦੇਖਿਆ ਜਾਵੇ ਤਾਂ ਇਹ ਸੈਂਟੀਮੈਂਟ ਘੱਟ ਸੀਗਾ 50% ਤੇ, ਤਾਂ ਹੁਣ 57% ਲੋਕ ਇਸ ਪਾਸੇ ਵੱਲ ਨੂੰ ਮੰਨਦੇ ਆ ਵੀ ਜਿਹੜਾ ਰਿਸੈਸ਼ਨ ਆ ਉਹ ਆ ਸਕਦਾ ਹੈਗਾ ਆ। ਓਵਰਆਲ ਨਵੀਆਂ ਪੋਲਸ ਦੇ ਮੁਤਾਬਕ ਇਹ ਵੀ ਲੋਕ ਮੰਨ ਰਹੇ ਆ ਵੀ ਜਿਹੜਾ ਟਰੰਪ ਹੋਣਾਂ ਦਾ ਇਸ ਟਾਈਮ ਕਦਮ ਨੇ ਟੈਰਿਫਸ ਨੂੰ ਲੈ ਕੇ, ਉਹ ਐਕਸੈਸਿਵ ਜਿਹੜੇ ਆ ਉਹ ਹੋ ਰਹੇ ਆ। ਇਹ ਜਿਹੜੇ ਕੁਝ ਸਰਵੇਜ਼ ਆ ਉਹ ਇਸ ਪਾਸੇ ਵੱਲ ਨੂੰ ਗੱਲ ਪੁਆਇੰਟ ਕਰ ਰਹੇ ਨੇ।
ਜੀ, ਅਗਲੀ ਖਬਰ ਵੱਲ ਚੱਲੀਏ, ਉਹ ਇਰਾਨ ਦੇ ਨਾਲ ਸੰਬੰਧਿਤ ਹੈ। ਇਰਾਨ ਦੇ ਜਿਹੜੇ ਟੌਪ ਦੇ ਆਫੀਸ਼ੀਅਲਸ ਆ, ਉਹਨਾਂ ਨੇ ਉੱਥੇ ਦੇ ਪ੍ਰੈਜ਼ੀਡੈਂਟ ਖਮੇਨੀ ਨੂੰ ਇਹ ਕਿਹਾ ਵੀ ਭਈ ਜੋ ਯੂਐਸ ਦੇ ਨਾਲ ਗੱਲਬਾਤ ਹੋ ਰਹੀ ਆ ਸ਼ਨੀਚਰਵਾਰ ਨੂੰ, ਉਹ ਸੀਰੀਅਸਲੀ ਕੀਤੀ ਜਾਵੇ, ਨਹੀਂ ਤਾਂ ਕਹਿੰਦੇ ਭਈ ਯੂਐਸ ਦੀ ਤੇ ਇਜ਼ਰਾਈਲ ਦੀ ਜੋ ਥ੍ਰੈਟ ਆ ਇਰਾਨ ਦੇ ਅਗੇਂਸਟ, ਉਹ ਬਹੁਤ ਸੀਰੀਅਸ ਹੈਗੀ ਆ। ਇਹ ਉਹਨਾਂ ਦੇ ਜਿਹੜੇ ਟੌਪ ਦੇ ਐਡਵਾਈਜ਼ਰਸ ਆ ਉਹ ਦੱਸ ਰਹੇ ਹੈਗੇ ਆ। ਯੂਐਸ ਤੇ ਇਰਾਨ ਓਮਾਨ ਦੇ ਵਿੱਚ ਕੱਲ੍ਹ ਨੂੰ ਮਿਲਣ ਜਾ ਰਹੇ ਆ, ਖਾਸ ਕਰਕੇ ਨਿਊਕਲੀਅਰ ਪ੍ਰੋਗਰਾਮ ਨੂੰ ਲੈ ਕੇ। ਟਰੰਪ ਹੋਣਾਂ ਦਾ ਜਿਹੜਾ ਫਸਟ ਐਡਮਿਨਿਸਟ੍ਰੇਸ਼ਨ ਸੀ, ਉਸ ਟਾਈਮ ਦੇ ਉੱਤੇ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਵੀ ਨਿਊਕਲੀਅਰ ਦੇ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਜਾਵੇ ਤਾਂ ਕਿ ਜਿਹੜਾ ਈਰਾਨ ਆ ਜਾਂ ਤਾਂ ਉਹ ਨਿਊਕਲੀਅਰਸ ਨੂੰ ਡੰਪ ਕਰਦਾ ਤੇ ਜਾਂ ਉਸ ਨੂੰ ਗਾਹਾਂ ਪ੍ਰੋਡਿਊਸ ਨਾ ਕਰੇ। ਨਿਊਯਾਰਕ ਟਾਈਮ ਨੇ ਇਹ ਰਿਪੋਰਟ ਕੀਤਾ ਵੀ ਦੋ ਸੀਨੀਅਰ ਇਰਾਨੀਅਨ ਆਫੀਸ਼ੀਅਲਸ ਉਹਨਾਂ ਨੇ ਦੱਸਿਆ ਵੀ ਖਮੇਨੀ ਨੇ ਪਿਛਲੇ ਮਹੀਨੇ ਜੋ ਉਹਨਾਂ ਦੇ ਜੁਡੀਸ਼ਰੀ ਤੇ ਪਾਰਲੀਮੈਂਟ ਦੇ ਹੈੱਡ ਆ, ਉਹਨਾਂ ਦੇ ਨਾਲ ਇਸ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਸੀ। ਟਰੰਪ ਹੋਣਾਂ ਦਾ ਮੇਨ ਨਿਸ਼ਾਨਾ ਚਾਈਨਾ ਤੇ ਈਰਾਨ, ਦੋ ਮੁਲਕ ਇਸ ਵੇਲੇ ਉਹਨਾਂ ਦੇ ਮੇਨ ਨਿਸ਼ਾਨੇ ਦੇ ਉੱਤੇ ਹੈਗੇ ਆ। ਈਰਾਨ ਨੇ ਪਹਿਲਾਂ ਰਿਫਿਊਜ਼ ਕਰ ਦਿੱਤਾ ਸੀ ਵੀ ਅਸੀਂ ਕਿਸੇ ਤਰ੍ਹਾਂ ਦੀ ਜਿਹੜੀ ਨੈਗੋਸ਼ੀਏਸ਼ਨ ਕਰਾਂਗੇ, ਪਰ ਹੁਣ ਦੁਬਾਰਾ ਕੀ ਫੇਰ, ਕਿਉਂਕਿ ਦੋ ਉਹਨਾਂ ਦੇ ਨਿਊਕਲੀਅਰ ਸਾਈਟ ਆ, ਇੱਕ ਨੈਟਨਜ਼, ਇੱਕ ਫੋਰਡੋ ਕਰਕੇ, ਉਹਦੇ ਸੰਬੰਧ ਦੇ ਵਿੱਚ ਗੱਲਬਾਤ ਹੋਣ ਜਾਊਗੀ ਓਮਾਨ ਦੇ ਵਿੱਚ ਤੇ ਈਰਾਨ ਦੇ ਜਿਹੜੇ ਟੌਪ ਦੇ ਆਫੀਸ਼ੀਅਲਸ ਆ ਉਹ ਅਮਰੀਕਾ ਦੇ ਜਿਹੜੇ ਆਫੀਸ਼ੀਅਲਸ ਆ ਉਹਨਾਂ ਦੇ ਨਾਲ ਗੱਲਬਾਤ ਕਰਨ ਜਾ ਰਹੇ ਹੈਗੇ। ਜੀ।
ਜੀ ਬਿਲਕੁਲ। ਸੋ ਇਹ ਜਿਹੜੀ ਸਥਿਤੀ ਬਣੀ ਆ, ਸੋ ਕਹਿੰਦੇ ਵੀ ਕਿਤੇ ਬਿਲਕੁਲ ਹੀ ਕੰਮ ਡੈੱਡ ਨਾ ਹੋ ਜਾਵੇ, ਇਸ ਲਈ ਹੁਣ ਡਰੇ ਨੇ ਈਰਾਨ ਵਾਲੇ ਵੀ ਵੀ ਕਿਤੇ ਇਹ ਨਾ ਹੋਵੇ ਵੀ ਸਾਡੀ ਰਜੀਮ ਹੀ ਟੋਟਲੀ ਖਤਮ ਹੋ ਜਾਵੇ। ਸੋ ਗੱਲਬਾਤ ਜਿਹੜੀ ਉਹ ਕਰਨਗੇ। ਬੀਤੇ ਦਿਨਾਂ 'ਚ ਟਰੰਪ ਹੋਣਾਂ ਨੇ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ ਵੀ ਭਾਈ ਗੱਲਬਾਤ ਜਿਹੜੀ ਉਹ ਕਰੋ, ਨਹੀਂ ਤਾਂ ਉਸ ਜੇ ਨਾ ਕਰਨ ਦੇ ਉੱਤੇ ਖਾਮਿਆਜ਼ੇ ਤੁਹਾਨੂੰ ਹੋਰ ਵੀ ਭੈੜੇ ਜਿਹੜੇ ਉਹ ਭੁਗਤਣੇ ਪੈ ਸਕਦੇ ਹੈਗੇ।